ਚੜ੍ਹਦੀ ਕਲਾ ਜੀ। ਆਸ ਕਰਦੇ ਹਾਂ ਕਿ ਸਾਡੇ ਸਾਰੇ ਵੀਰ ਭਰਾ, ਭੈਣ ਭਰਾ ਚੜ੍ਹਦੀ ਕਲਾ ਹੋਣਗੇ ਜੀ। ਤੇ ਅੱਜ ਦਾ ਆਰਡਰ ਜਿਹੜਾ ਹੈਗਾ ਜੀ, ਮੇਰੇ ਪਿੰਡ ਦੇ ਬਿਲਕੁਲ ਲਾਗੇ, ਤੁਗਲਵਾਲ ਤੇ ਤੁਗਲਵਾਲ ਤੋਂ ਪੰਡੋਰੀ ਦੇ ਲਾਗੇ ਡੇਰੇ ਆ, ਉੱਥੇ ਆਪਾਂ ਦੇਣੀਆਂ ਬੈੱਡ ਸ਼ੀਟਾਂ ਔਰ ਮੰਜਿਆਂ ਦੇ ਕਵਰ, ਠੀਕ ਹੈ ਜੀ। ਅਗਰ ਤੁਹਾਡਾ ਵੀ ਏਰੀਆ ਤੁਗਲਵਾਲ ਦੇ ਜਾਂ ਪੰਡੋਰੀ ਦੇ ਆਸ-ਪਾਸ ਦੇ ਆ, ਤਾਂ ਤੁਸੀਂ ਵੀ ਅੱਜ ਫੋਨ ਕਰਕੇ ਮੰਗਾ ਸਕਦੇ ਹੋ ਜੀ। ਸਾਡਾ ਨੰਬਰ ਜੀ 9855300769। ਤੇ ਤੁਸੀਂ ਕੋਈ ਵੀ ਹੈਂਡਲੂਮ ਦਾ ਸਮਾਨ ਜਿਹੜਾ ਲੈਣਾ ਹੋਵੇ, ਗਰਮੀ ਵਾਲੀਆਂ ਬੈੱਡ ਸ਼ੀਟਾਂ, ਮੰਜਿਆਂ ਦੇ ਕਵਰ, ਗੱਦਿਆਂ ਦੇ ਕਵਰ, ਤਲਾਈਆਂ ਦੇ ਕਵਰ, ਸਰ੍ਹਾਣੇ ਦੇ ਕਵਰ, ਗੱਡੀਆਂ ਦੇ ਕਵਰ, ਏਸੀ ਦੇ ਕਵਰ, ਫਰਿੱਜਾਂ ਦੇ ਕਵਰ, ਸਕੂਟਰੀਆਂ ਦੇ ਕਵਰ, ਮੋਟਰਸਾਈਕਲਾਂ ਦੇ ਕਵਰ, ਬੁਲਟ ਦੇ ਕਵਰ, ਗੱਦਿਆਂ ਦੇ ਕਵਰ, ਠੀਕ ਹੈ ਜੀ। ਗੱਦੇ ਲੈਣੇ ਹੋਣ, ਦੀਵਾਨ ਬੈੱਡ ਦਾ ਗੱਦਾ ਲੈਣਾ ਹੋਵੇ ਜੀ, ਰਜਾਈਆਂ ਲੈਣੀਆਂ ਹੋਣ, ਤਲਾਈਆਂ ਲੈਣੀਆਂ ਹੋਣ, ਫੈਂਸੀ ਪਰਦੇ ਲੈਣੇ ਹੋਣ। ਲਓ ਜੀ, ਪਰਦਾ ਜਿਹੜਾ 200 ਤੋਂ ਲੈ ਕੇ ਤਕਰੀਬਨ 600-700 ਰੁਪਏ ਤੱਕ ਹੈਗੇ ਆ। ਤੇ ਪਰਦੇ ਦਾ ਜਿਹੜਾ ਕੱਪੜਾ ਵੀ ਬਹੁਤ ਵਧੀਆ ਹੁੰਦਾ, 10-10 ਸਾਲ ਇਹਨਾਂ ਨੂੰ ਕੁਛ ਨਹੀਂ ਹੁੰਦਾ। ਪਰਦੇ ਲੈਣੇ ਹੋਣ, ਡਾਈਨਿੰਗ ਟੇਬਲ, ਕੱਚ ਦੇ ਟੇਬਲ ਦਾ ਕੱਪੜਾ ਲੈਣਾ ਹੋ, ਉਹ ਵੀ ਤੁਸੀਂ ਮੰਗਾ ਸਕਦੇ ਹੋ ਜੀ। ਬਾਕੀ ਹੈਂਡਲੂਮ ਦਾ ਕੋਈ ਵੀ ਸਮਾਨ ਤੁਸੀਂ, ਤੁਹਾਡਾ ਏਰੀਆ ਲੋਕਲ ਹੈ ਤੇ ਤੁਹਾਨੂੰ ਅਸੀਂ ਘਰ ਡਿਲੀਵਰੀ ਕਰਕੇ ਆਵਾਂਗੇ। ਅਗਰ ਤੁਸੀਂ ਦੂਰ ਹੋ ਤੇ ਤੁਹਾਨੂੰ ਪਾਰਸਲ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਔਰ ਬਹੁਤੇ ਕੀ ਕਰਦੇ ਆ, ਜਿਹੜੇ ਸਾਨੂੰ ਆਰਡਰ ਆਉਂਦੇ ਆ ਕਿ ਹੁੰਦੇ ਆ ਦੂਰ ਦੇ, ਪਰ ਪਾਰਸਲ ਦਾ ਖਰਚਾ ਥੋੜ੍ਹਾ ਵੱਧ ਪੈਂਦਾ, ਇਸ ਕਰਕੇ ਉਹ ਆਪਣੇ ਰਿਸ਼ਤੇਦਾਰ ਕੋਲੋਂ ਸਾਡੇ ਕੋਲ ਸਮਾਨ ਜਿਹੜਾ ਮੰਗਾ ਲੈਂਦੇ ਆ। ਬਹੁਤ ਸਾਰੇ ਆਰਡਰ ਸਾਨੂੰ ਇੱਦਾਂ ਦੇ ਆਉਂਦੇ ਆ, ਜਾਂ ਕੋਈ ਲੁਧਿਆਣੇ ਰਹਿ ਰਿਹਾ ਹੁੰਦਾ, ਜਾਂ ਕੋਈ ਯੂਪੀ ਰਹਿ ਰਿਹਾ ਹੁੰਦਾ, ਜਾਂ ਕੋਈ ਚੰਡੀਗੜ੍ਹ ਰਹਿ ਰਿਹਾ ਹੁੰਦਾ, ਉਹ ਸਾਨੂੰ ਆਰਡਰ ਕਹਿੰਦੇ ਆ ਵੀ ਸਾਡੇ ਰਿਸ਼ਤੇਦਾਰ ਕੋਲ ਹੀ ਸਾਨੂੰ ਰਿਸੀਵ ਦੇ ਦਿਓ, ਠੀਕ ਹੈ ਜੀ। ਇਸ ਕਰਕੇ ਤੁਸੀਂ ਵੀ ਦੂਰ ਰਹਿੰਦੇ ਤਾਂ ਕੋਈ ਗੱਲ ਨਹੀਂ, ਘਬਰਾਉਣਾ ਨਹੀਂ, ਕੋਈ ਗੱਲ ਨਹੀਂ। ਤੁਹਾਡਾ ਕੋਈ ਰਿਸ਼ਤੇਦਾਰ ਬਟਾਲਾ ਸਾਈਡ ਹੈਗਾ ਵੇ, ਕਾਦੀਆਂ ਸਾਈਡ ਹੈਗਾ, ਹਰਚੋਵਾਲ ਸਾਈਡ ਹੈਗਾ ਵੇ, ਜਾਂ ਕੋਈ ਆਸ-ਪਾਸ ਬਟਾਲੇ ਦੇ ਆਸ-ਪਾਸ ਰਹਿੰਦਾ, ਆਪਾਂ ਤੁਹਾਡਾ ਆਰਡਰ ਜਿਹੜਾ ਉੱਥੇ ਰਿਸੀਵ ਕਰਕੇ ਆਵਾਂਗੇ, ਠੀਕ ਹੈ ਜੀ। ਤੇ ਸਾਡਾ ਯੂਟਿਊਬ ਚੈਨਲ ਹੈ ਜੀ tarloksurekha, ਨਵਾਂ ਚੈਨਲ ਹੈ ਜੀ, ਮਹੀਨਾ ਕੁ ਹੋ ਗਿਆ ਬਣਿਆ ਨੂੰ, ਔਰ ਤਕਰੀਬਨ 375 ਅਜੇ ਸਬਸਕ੍ਰਾਈਬ ਹੋਇਆ। ਕਿਰਪਾ ਕਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੀਆਂ ਵੀਡੀਓ ਜਿਹੜੀਆਂ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜਾ ਵੀਰ ਭਰਾ ਭੈਣ ਸਾਡੀ ਵੀਡੀਓ ਨੂੰ ਲਾਈਕ ਕਰਦਾ, ਕਮੈਂਟ ਕਰਦਾ, ਸ਼ੇਅਰ ਕਰਦਾ, ਉਹਨੂੰ ਪੂਰੀ ਡਿਸਕਾਊਂਟ ਜਿਹੜੀ ਦਿੱਤੀ ਜਾਏਗੀ, ਠੀਕ ਹੈ ਜੀ। ਤੇ ਅੱਜ ਦਾ ਆਰਡਰ ਹੈਗਾ ਜੀ ਤੁਗਲਵਾਲ ਦੇ ਆਸ-ਪਾਸ ਸਾਨੂੰ ਫੋਨ ਆਏ, ਛੋਟੇ ਛੋਟੇ ਆਰਡਰ, ਉਹ ਅੱਜ ਭੁਗਤਾਵਾਂਗੇ। ਤੁਹਾਡਾ ਵੀ ਏਰੀਆ ਤੁਗਲਵਾਲ ਦੀ ਸਾਈਡ ਹੈ ਤੇ ਤੁਸੀਂ ਵੀ ਆਪਣਾ ਆਰਡਰ ਤੁਸੀਂ ਅੱਜ ਦੇ ਸਕਦੇ ਹੋ ਜੀ। ਸਪੈਸ਼ਲ ਮੰਜਿਆਂ ਦੇ ਕਵਰ ਜਿਹੜੇ ਟ੍ਰੈਂਡ ਜਿਹੜਾ ਚੱਲ ਰਿਹਾ ਜੀ, ਤੇ ਗਰਮੀਆਂ ਵਾਲੀ ਬੈੱਡ ਸ਼ੀਟਾਂ, ਤੇ ਤੁਸੀਂ ਵੀ ਮੰਗਾ ਦਿਓ, ਠੀਕ ਹੈ ਜੀ। ਧੰਨਵਾਦ।